ਹਰਮਨਜੋਤ ਤਕਰੀਬਨ ਡੇਢ ਸਾਲ ਪਹਿਲਾਂ ਇਹ ਇੰਗਲੈਂਡ ਗਿਆ ਸੀ ਅ, ਪੱਚੀ ਲੱਖ ਕਰਜ਼ਾ ਚੱਕ ਕੇ। ਇਸ ਦੇ ਫਾਦਰ ਦੀ ਛੇ ਸਾਲ ਪਹਿਲਾਂ ਮੌਤ ਹੋ ਚੁੱਕੀ ਆ। ਇਹ ਰੋਜ਼ਾਨਾ ਆਪਣੀ ਮਾਤਾ ਨੂੰ ਫੋਨ ਕਰਦਾ ਸੀ। ਬਾਰਾਂ ਫਰਵਰੀ ਨੂੰ ਜਦੋਂ ਇਹਦਾ ਫੋਨ ਨਾ ਆਇਆ ਤਾਂ ਇਹਦੀ ਮਾਤਾ ਨੇ ਬਾਰ-ਬਾਰ ਟਰਾਈ ਕੀਤੀ, ਮੈਸੇਜ ਛੱਡੇ, ਬਟ ਉਹ ਮੈਸੇਜ ਸੀਨ ਵੀ ਨਹੀਂ ਸੀ ਹੋ ਰਹੇ। ਉਹ ਲਾਸਟ ਦੋ ਚੁਤਾਲੀ ਕਿਤੇ ਕਿਤੇ ਦਾ ਸੀਨ ਆ ਰਿਹਾ ਸੀ। ਬਟ ਫਿਰ ਇਹਨੇ ਉਹਦੇ ਦੋਸਤਾਂ ਨੂੰ ਅੱਠ ਦਸ ਘੰਟੇ ਤੋਂ ਬਾਅਦ ਉਹਦੇ ਦੋਸਤਾਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਕਿਹਾ ਵੀ ਹਸਪੀਟਲ ਦਾਖਲ ਹੈ ਉਹ। ਤੇ ਉਹ ਕਹਿੰਦੇ ਵੀ ਦੱਸੋ ਕੀ ਗੱਲ ਹੋਈ ਉਹਨੂੰ। ਉਹ ਕਹਿੰਦੇ ਜੀ ਉਹ ਅੰਕਲ ਜੀ ਦੱਸਣਗੇ, ਮਤਲਬ ਉਹ ਜਿਹੜਾ ਇਹਨਾਂ ਦਾ ਮਾਲਕ ਸੀ। ਮਾਲਕ ਨੇ ਨੇ ਕਿਹਾ ਕਿ ਉਹ ਅ, ਜਦੋਂ ਪੁੱਛਿਆ ਵੀ ਹਸਪੀਟਲ ਦੇ ਹਾਲਤ ਤਾਂ ਦੱਸੋ ਵੀ ਮੈਂ ਇੰਨੀ ਦੇਰ ਤੋਂ ਇਦਾਂ ਘਬਰਾਈ ਪਈ ਆ ਤੇ ਮੈਂ ਇਕੱਲੀ ਔਰਤ ਆ, ਤੇ ਉਹਨੇ ਕਿਹਾ ਵੀ ਉਹ ਜਿਹੜੀ ਉਹਦੀ ਇਹ ਜਿਹੜਾ ਹੈਗਾ ਇਹ ਉਹ ਖੂਨ ਦੇ ਰਿਸ਼ਤੇ ਨੂੰ ਉਹ ਦੱਸ ਸਕਦੇ ਆ, ਹੋਰ ਕਿਸੇ ਨੂੰ ਦੱਸਦੇ ਨਹੀਂ। ਤੇ ਫਿਰ ਉਸ ਤੋਂ ਬਾਅਦ ਉਸਨੇ ਫੋਨ ਨਹੀਂ ਚੱਕਿਆ। ਫਿਰ ਅਠਾਰਾਂ ਤਰੀਕ ਨੂੰ ਖਬਰ ਆਉਂਦੀ ਆ ਕਿ ਉਹਦੀ ਡੈਥ ਹੋ ਗਈ ਆ।
ਦੇਖੋ ਜੀ, ਜੋ ਇਹ ਘਟਨਾ ਵਾਪਰੀ ਹੈ, ਇਹਦੀ ਤੇ ਜਿੰਨੀ ਨਿੰਦਿਆ ਕੀਤੀ ਜਾ ਸਕੇ ਥੋੜ੍ਹੀ ਹੈ, ਕਿਉਂਕਿ ਮਾਂ ਪਿਓ ਦਾ ਇਕੱਲਾ ਪੁੱਤ ਸੀਗਾ। ਫਾਦਰ ਸਾਹਿਬ ਦੀ ਇਹਦੀ ਅੱਜ ਤੋਂ ਚਾਰ ਕੁ ਸਾਲ ਪਹਿਲਾਂ ਮੌਤ ਹੋ ਗਈ ਤੇ ਇਹ ਮਾਤਾ ਦਾ ਇੱਕੋ ਸਹਾਰਾ ਸੀ, ਉਹ ਵੀ ਦੁਨੀਆ ਤੋਂ ਚਲੇ ਗਿਆ। ਇਸ ਵੇਲੇ ਜਿਹੜਾ ਪਰਿਵਾਰ ਦਾ ਹੌਸਲਾ ਦੇਣ ਨੂੰ ਵੀ ਕੋਈ ਸ਼ਬਦ ਨਹੀਂ ਸਾਨੂੰ ਮਿਲਦਾ ਵੀ ਕਿਹੜੇ ਸ਼ਬਦਾਂ ਦੇ ਨਾਲ ਹੌਸਲਾ ਦਈਏ, ਕਿਉਂਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਛੋਟਾ ਹੋਵੇ ਤਾਂ ਉਹਨੂੰ ਕਹੋਗੇ ਵੱਡਾ ਹੋ ਜਾਊਗਾ, ਤੇ ਇਹ ਤੇ ਆਖਰੀ ਬੱਚਾ ਸੀ ਇਹਨਾਂ ਦਾ ਜੋ ਇਸ ਸੰਸਾਰ ਤੋਂ ਚਲ ਗਿਆ। ਸੋ ਅੱਜ ਉਹਦਾ ਸੰਸਕਾਰ ਕੀਤਾ। ਸਾਰਾ ਨਗਰ ਜਿਹੜਾ ਹੈ ਬਹੁਤ ਦੁੱਖ ਦੇ ਵਿੱਚ ਡੁੱਬਾ ਹੋਇਆ ਵਾ। ਧੰਨਵਾਦ ਕਰਦੇ ਹਾਂ ਅਸੀਂ ਕੁਲਦੀਪ ਸਿੰਘ ਦਾ, ਧਰਮਵੀਰ ਗਾਂਧੀ ਜੀ ਦਾ, ਸਾਡੇ ਪਿੰਡ ਦੇ ਜਿਹੜੇ ਇਕਬਾਲ ਪੱਡਾ, ਜਿਹੜੇ ਉੱਥੇ ਸਾਡੇ ਇੰਗਲੈਂਡ ਦੇ ਵਿੱਚ ਰਹਿ ਰਹੇ ਆ, ਜਿਨ੍ਹਾਂ ਦੇ ਯਤਨਾਂ ਸਦਕੇ ਇਹ ਸਾਨੂੰ ਜਿਹੜਾ ਵਾ ਦਰਸ਼ਨ ਨਸੀਬ ਹੋਏ ਆ।
ਇਕਬਾਲ ਪੱਡਾ।